ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਅੱਜ ਕੱਲ ਦਾ ਸਮਾਂ ਅਜਿਹਾ ਹੈ ਕਿ ਹਰ ਅਮੀਰ ਆਦਮੀ ਅਮੀਰ ਬਣਨਾ ਚਾਹੁੰਦਾ ਹੈ, ਗਰੀਬ ਹੈ ਉਹ ਵੀ ਅਮੀਰ ਬਣਨਾ ਚਾਹੁੰਦਾ ਹੈ। ਜਿਹਦੇ ਕੋਲ ਪੈਸੇ ਨਾਰਮਲ ਨੇ, ਯਾਨੀ ਕਿ ਜੋ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਉਹ ਵੀ ਅਮੀਰ ਬਣਨਾ ਚਾਹੁੰਦੇ ਨੇ, ਜਿਸ ਦੇ ਲਈ ਲਗਾਤਾਰ ਉਹ ਮਿਹਨਤ ਕਰਦੇ ਨੇ, ਲਗਾਤਾਰ ਇਹ ਪੈਂਤਰੇ ਅਪਣਾਏ ਜਾਂਦੇ ਨੇ ਕਿ ਜਿਸ ਦੇ ਨਾਲ ਉਹ ਅਮੀਰ ਹੋ ਸਕਣ। ਯਾਨੀ ਦਿਨ ਰਾਤ ਕੰਮ ਕੀਤਾ ਜਾਂਦਾ ਹੈ, ਅਲੱਗ-ਅਲੱਗ ਤਰੀਕੇ ਲੱਭੇ ਜਾਂਦੇ ਨੇ ਅਮੀਰ ਬਣਨ ਦੇ। ਲੇਕਿਨ ਇੱਕ ਅਜਿਹਾ ਪਰਿਵਾਰ, ਇੱਕ ਅਜਿਹਾ ਕਾਰੋਬਾਰ ਜੋ ਕਿ ਕਰੋੜਾਂ ਦਾ ਮਾਲਕ ਹੈ, ਪਰ ਉਹ ਸੰਨਿਆਸ ਲੈਣਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਸਾਰੇ ਪੈਸੇ ਲੁਟਾ ਕੇ, ਲੋਕਾਂ ਨੂੰ ਦੇ ਕੇ ਉਹ ਭੀਖ ਮੰਗ ਕੇ ਖਾਵੇ। ਜੀ ਹਾਂ, ਅਟਪਟਾ ਜ਼ਰੂਰ ਹੈ ਪਰ ਇਹ ਬਿਲਕੁਲ ਸੱਚ ਹੈ। ਗੁਜਰਾਤ ਦੀ ਖਬਰ ਤੁਹਾਨੂੰ ਦੱਸ ਰਿਹਾ, ਜਿੱਥੇ ਇੱਕ ਕਾਰੋਬਾਰੀ ਇਹ ਚਾਹੁੰਦਾ ਹੈ ਕਿ ਜੋ ਉਸ ਦੇ ਕੋਲ 200 Crore ਦੀ ਜ਼ਮੀਨ ਜਾਇਦਾਦ, ਜੋ ਪੈਸੇ ਨੇ, ਉਹ ਸਾਰੇ ਵੰਡ ਕੇ ਉਹ ਸੰਨਿਆਸ ਲੈ ਲਵੇ ਤੇ ਨਾਲ ਹੀ ਉਹ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰੇ। 200 Crore ਦੇ ਮਾਲਕ ਹੁਣ ਭੀਖ ਮੰਗ ਕੇ ਕਰਨਗੇ ਗੁਜ਼ਾਰਾ। ਇੱਕ ਕਾਰੋਬਾਰੀ ਨੇ ਤਿਆਗ ਦਿੱਤੀਆਂ ਸਾਰੀਆਂ ਹੀ ਸੁੱਖ ਸਹੂਲਤਾਂ। ਪਤਨੀ ਸਣੇ ਕਾਰੋਬਾਰੀ ਨੇ ਸੰਨਿਆਸ ਲੈਣ ਦਾ ਲਿਆ ਫੈਸਲਾ। ਅਮੀਰ ਤੋਂ ਗਰੀਬ ਬਣਨ ਦੀ ਚਾਹ ਕਾਰਨ ਸੋਸ਼ਲ ਮੀਡੀਆ ਤੇ ਛਾਇਆ ਕਾਰੋਬਾਰੀ। ਕਾਰੋਬਾਰੀ ਦੇ ਬੱਚੇ ਪਹਿਲਾਂ ਹੀ ਲੈ ਚੁੱਕੇ ਨੇ ਸੰਨਿਆਸ। ਰੱਥ ਤੇ ਸ਼ਾਹੀ ਪਰਿਵਾਰ ਵਾਂਗ ਪਹਿਰਾਵਾ ਪਹਿਨੇ ਨਜ਼ਰ ਆ ਰਹੇ ਇਹ ਜੋੜੇ, ਜੋ ਕਿ 200 Crore ਦੇ ਮਾਲਿਕ ਨੇ, ਪਰ ਹੁਣ ਇਹ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਨਾ ਚਾਹੁੰਦੇ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਗੁਜਰਾਤ ਦੇ ਇੱਕ ਕਾਰੋਬਾਰੀ ਨੇ ਕਰੋੜਾਂ ਦੀ ਜਾਇਦਾਦ ਤੇ ਸੁੱਖ ਸਹੂਲਤਾਂ ਨਾਲ ਜੁੜੀ ਮਾਇਆ ਨੂੰ ਛੱਡ ਕੇ ਭਿਕਸ਼ੂ ਬਣਨ ਦਾ ਫੈਸਲਾ ਕੀਤਾ ਹੈ। ਇਹੀ ਵਜ੍ਹਾ ਹੈ ਕਿ ਸੋਸ਼ਲ ਮੀਡੀਆ ਤੇ ਇੰਨੀ ਦਿਨੀ ਉਹ ਖੂਬ ਜ਼ਿਆਦਾ ਛਾਏ ਹੋਏ ਨੇ ਤੇ ਹਰ ਕੋਈ ਉਹਨਾਂ ਨਾਲ ਗੱਲਾਂ ਕਰ ਰਿਹਾ ਹੈ। ਗੁਜਰਾਤ ਦੇ ਭਾਵੇਸ਼ ਭਾਈ ਭੰਡਾਰੀ ਨੇ ਇੰਨੀ ਦਿਨੀ ਇੰਟਰਨੈਟ ਤੇ ਹਲਚਲ ਪੈਦਾ ਕਰ ਦਿੱਤੀ ਹੈ। ਦੱਸ ਦਈਏ ਕਿ ਭਾਵੇਸ਼ ਭੰਡਾਰੀ ਨੇ ਪਤਨੀ ਸਣੇ ਸੰਨਿਆਸ ਲੈਣ ਦਾ ਫੈਸਲਾ ਕੀਤਾ ਹੈ। ਸੰਨਿਆਸ ਲੈਣ ਦੇ ਲਈ ਪਰਿਵਾਰ ਨੇ 200 Crore ਦੀ ਜਾਇਦਾਦ ਦਾਨ ਕਰ ਦਿੱਤੀ ਹੈ। ਦੱਸ ਦਈਏ ਕਿ ਕਾਰੋਬਾਰੀ ਭਾਵੇਸ਼ ਭੰਡਾਰੀ ਦਾ ਕੰਸਟਰਕਸ਼ਨ ਦਾ ਬਿਜ਼ਨਸ ਸੀ ਤੇ ਭਾਵੇਸ਼ ਭਾਈ ਦੇ ਬੱਚੇ ਪਹਿਲਾਂ ਹੀ ਸੰਨਿਆਸ ਲੈ ਚੁੱਕੇ ਨੇ। ਗੁਜਰਾਤ ਦੇ ਹਿੰਮਤਨਗਰ ਦੇ ਰਹਿਣ ਵਾਲੇ ਅਰਬਪਤੀ ਕਾਰੋਬਾਰੀ ਭਾਵੇਸ਼ ਭਾਈ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਜੈਨ ਧਰਮ ਦੇ ਵਿੱਚ ਦੀਕਸ਼ਾ ਲੈਣ ਦਾ ਫੈਸਲਾ ਲਿਆ। ਜੀ ਹਾਂ, ਜੈਨ ਧਰਮ ਦੇ ਵਿੱਚ ਦੀਕਸ਼ਾ ਲੈਣ ਦਾ ਮਤਲਬ ਸੰਨਿਆਸ ਲੈਣਾ, ਯਾਨੀ ਸੰਸਾਰ ਤੋਂ ਦੂਰ ਹੋ ਜਾਣਾ ਹੈ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਸਾਲ 2022 ਦੇ ਵਿੱਚ ਉਹਨਾਂ ਦੇ 16 ਸਾਲ ਦੇ ਪੁੱਤ ਤੇ 19 ਸਾਲ ਦੀ ਧੀ ਨੇ ਸੰਨਿਆਸ ਲੈ ਲਿਆ ਸੀ। ਉਹਨਾਂ ਦੇ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਭਾਵੇਸ਼ ਅਤੇ ਉਹਨਾਂ ਦੀ ਪਤਨੀ ਉਹਨਾਂ ਦੇ ਬੱਚਿਆਂ ਦੇ ਭੌਤਿਕ ਮੋਹ ਨੂੰ ਛੱਡਣ ਅਤੇ ਤਪੱਸਿਆ ਦੇ ਮਾਰਗ ਦੇ ਵਿੱਚ ਸ਼ਾਮਲ ਹੋਣ ਦੇ ਕਦਮ ਤੋਂ ਬਹੁਤ ਜ਼ਿਆਦਾ ਪ੍ਰੇਰਿਤ ਸਨ। ਇਸ ਲਈ ਆਪਣੇ ਬੱਚਿਆਂ ਦੀ ਪਸੰਦ ਤੋਂ ਪ੍ਰੇਰਿਤ ਹੋ ਕੇ ਭਾਵੇਸ਼ ਭਾਈ ਤੇ ਉਹਨਾਂ ਦੀ ਪਤਨੀ ਨੇ ਵੀ ਸੰਨਿਆਸ ਲੈਣ ਦਾ ਫੈਸਲਾ ਕੀਤਾ ਹੈ। 22 ਅਪ੍ਰੈਲ ਨੂੰ ਸਹੁੰ ਚੁੱਕਣ ਤੋਂ ਬਾਅਦ ਜੋੜੇ ਨੂੰ ਸਾਰੇ ਪਰਿਵਾਰਕ ਰਿਸ਼ਤੇ ਤੋੜਨੇ ਪੈਣਗੇ ਅਤੇ ਕਿਸੇ ਵੀ ਭੌਤਿਕ ਵਸਤੂ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਤੋਂ ਬਾਅਦ ਉਹ ਪੂਰੇ ਭਾਰਤ ਦੇ ਵਿੱਚ ਨੰਗੇ ਪੈਰੀ ਯਾਤਰਾ ਵੀ ਕਰਨਗੇ ਤੇ ਸਿਰਫ ਭਿੱਖਿਆ ਤੇ ਹੀ ਗੁਜ਼ਾਰਾ ਕਰਨਗੇ। ਜੀ ਹਾਂ, ਉਹਨਾਂ ਨੂੰ ਸਿਰਫ ਦੋ ਚਿੱਟੇ ਕੱਪੜੇ, ਭਿੱਖਿਆ ਦੇ ਲਈ ਇੱਕ ਭਾਂਡਾ ਤੇ ਇੱਕ ਰਜੋਹਰਨ ਰੱਖਣ ਦੀ ਇਜਾਜ਼ਤ ਹੋਵੇਗੀ। ਇੱਥੇ ਤੁਹਾਨੂੰ ਦੱਸ ਦਈਏ, ਰਜੋਹਰਨ ਇੱਕ ਝਾੜੂ ਹੈ ਜਿਸ ਨੂੰ ਜੈਨ ਭਿਕਸ਼ੂ ਬੈਠਣ ਤੋਂ ਪਹਿਲਾਂ ਜਗ੍ਹਾ ਨੂੰ ਸਾਫ਼ ਕਰਨ ਲਈ ਵਰਤਦੇ ਹਨ। ਆਪਣੀ ਦੌਲਤ ਦੇ ਲਈ ਮਸ਼ਹੂਰ ਭੰਡਾਰੀ ਪਰਿਵਾਰ ਦੇ ਇਸ ਫੈਸਲੇ ਨੇ ਪੂਰੇ ਸੂਬੇ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਭੰਡਾਰੀ ਪਰਿਵਾਰ ਦਾ ਨਾਂ ਭੰਵਰਲਾਲ ਜੈਨ ਵਰਗੇ ਕੁਝ ਹੋਰ ਲੋਕਾਂ ਦੇ ਨਾਲ ਵੀ ਜੁੜ ਗਿਆ, ਜੋ ਇਹਨਾਂ ਤੋਂ ਪਹਿਲਾਂ ਸੰਨਿਆਸੀ ਬਣਨ ਦੇ ਲਈ ਅਰਬਾਂ ਦੀ ਦੌਲਤ ਤੇ ਸੁੱਖ ਸਹੂਲਤਾਂ ਤੋਂ ਮੋਹ ਮੋੜ ਚੁੱਕੇ ਨੇ। ਭੰਡਾਰੀ ਜੋੜੇ ਨੇ 35 ਹੋਰਾਂ ਦੇ ਨਾਲ 4 ਕਿਲੋਮੀਟਰ ਤੱਕ ਇੱਕ ਜਲੂਸ ਵੀ ਕੱਢਿਆ, ਜਿੱਥੇ ਉਹਨਾਂ ਨੇ ਆਪਣੇ ਮੋਬਾਈਲ ਫੋਨ ਤੇ ਏਅਰ ਕੰਡੀਸ਼ਨਰ ਸਣੇ ਆਪਣੀ ਸਾਰੀ ਜਾਇਦਾਦ ਦਾਨ ਕਰ ਦਿੱਤੀ। ਜਲੂਸ ਦੇ ਵੀਡੀਓ ਦੇ ਵਿੱਚ ਦੋਵੇਂ ਰਥ ਤੇ ਸ਼ਾਹੀ ਪਰਿਵਾਰ ਦੇ ਵਾਂਗ ਪਹਿਰਾਵਾ ਪਹਿਨੇ ਹੋਏ ਨਜ਼ਰ ਆ ਰਹੇ ਨੇ, ਜੋ ਤਸਵੀਰਾਂ ਅਸੀਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਜੀ ਹਾਂ, ਇਹ ਬੇਹੱਦ ਹੀ ਜ਼ਿਆਦਾ ਅਜੀਬ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਜਿੱਦਾਂ ਲੋਕੀ ਮਿਹਨਤ ਕਰਦੇ ਨੇ ਅਮੀਰ ਬਣਨ ਦੇ ਲਈ, ਉੱਥੇ ਹੀ ਗੁਜਰਾਤ ਦਾ ਇਹ ਕਾਰੋਬਾਰੀ ਪਰਿਵਾਰ ਜੋ ਕਿ ਸੰਨਿਆਸ ਲੈਣ ਦੇ ਲਈ ਜਾ ਰਿਹਾ ਹੈ। Bureau report, Hamdard TV.